ਤਰਨਤਾਰਨ ਦੀ ਧਰਤੀ ਅੱਜ ਖਿਦਰਾਣੇ ਦੀ ਢਾਬ ਬਣ ਗਈ ਹੈ। ਸਿਆਸਤਦਾਨਾਂ ਵਾਸਤੇ ਅੱਜ ਇੱਥੇ ਸਿਆਸੀ ਬੇਦਾਵੇ ਪਾੜੇ ਗਏ ਨੇ। ਬਹੁਤ ਕੁਝ ਇਸ ਧਰਤੀ ਨੇ ਸਿਆਸਤਦਾਨਾਂ ਨੂੰ ਦੇ ਦਿੱਤਾ। ਅਚਾਨਕ ਹੀ ਸਿਆਸਤ ਵਿੱਚ ਹਿਲਜੁਲ ਸੀ, ਕਾਂਗਰਸ ਵਿੱਚ, ਅਕਾਲੀ ਦਲ ਦੇ ਵਿੱਚ ਹਿਲਜੁਲ ਸੀ, ਪਰ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਨੇ ਉਹ ਬੇਦਾਵੇ ਪੜਵਾ ਦਿੱਤੇ ਜਿਹੜੇ ਬੇਦਾਵੇ ਇਹਨਾਂ ਦੋਵੇਂ ਪਾਰਟੀਆਂ ਦਾ ਕਾਲ ਸਾਬਤ ਹੋ ਸਕਦੇ ਸੀ। ਹਾਲਾਂਕਿ ਅਜੇ ਵੀ ਇਹਨਾਂ ਪਾਰਟੀਆਂ ਦਾ ਭਵਿੱਖ ਕੀ ਕਹਿੰਦਾ ਉਹ ਸਮੇਂ ਦੀ ਗਰਭ ਵਿੱਚ ਹੈ, ਪਰ ਜਿਹੜੀ ਇੱਕ ਉਹ ਕੜੀ ਮਿਸਿੰਗ ਸੀ ਉਹ ਦੁਬਾਰਾ ਜੁੜ ਗਈ ਹੈ। ਉਹ ਲੀਡਰ ਜਿਹੜੇ ਕਾਂਗਰਸ ਦੇ ਵਿੱਚ ਵਿਵਾਦ ਦਾ ਕਾਰਨ ਬਣਦੇ ਪਏ ਸੀ ਉਹ ਦੁਬਾਰਾ ਆ ਰਲੇ ਹੈ ਔਰ ਤਸਵੀਰਾਂ ਸਾਂਝੀਆਂ ਹੋਣ ਲੱਗੀਆਂ ਨੇ। ਬਹੁਤ ਕੁਝ ਸਿਆਸਤ ਵਿੱਚ ਵਾਪਰ ਰਿਹਾ ਹੈ। ਜ਼ਿਕਰ ਕਰਾਂਗੇ ਕਾਂਗਰਸ ਦਾ। ਅਜੇ ਤੱਕ ਕਾਂਗਰਸ ਦੇ ਵਿੱਚ ਇੱਕ ਵੱਡਾ ਵਿਵਾਦ ਇਹ ਸੀ ਕਿ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਦੀ ਜ਼ਿਮਨੀ ਚੋਣ ਤੋਂ ਬਾਅਦ ਰਾਜਾ ਵੜਿੰਗ ਨੂੰ ਕੋਈ ਖਾਸ ਬੁਲਾ ਕੇ ਰਾਜ਼ੀ ਨਹੀਂ ਸੀ। ਇੱਥੋਂ ਤੱਕ ਵੀ ਪ੍ਰਤੀਤ ਹੋਇਆ ਕਿ ਰਾਜਾ ਵੜਿੰਗ ਨੇ ਜਿਹੜਾ ਪ੍ਰਚਾਰ ਲੁਧਿਆਣੇ ਜ਼ਿਮਨੀ ਚੋਣ ਦੇ ਵਿੱਚ ਨਹੀਂ ਕੀਤਾ, ਉਹਦੇ ਪਿੱਛੇ ਉਹਨਾਂ ਨੇ ਇਹ ਕਾਰਨ ਦੱਸਿਆ ਕਿ ਉਹਨਾਂ ਨੂੰ ਇਨਵਾਈਟ ਹੀ ਨਹੀਂ ਕੀਤਾ ਗਿਆ। ਰਾਜਾ ਵੜਿੰਗ ਦਾ ਜਾਣਾ, ਭਾਰਤ ਭੂਸ਼ਣ ਆਸ਼ੂ ਦਾ ਨਾ ਮਿਲਣਾ, ਉਸ ਤੋਂ ਬਾਅਦ ਵੱਧਦੀਆਂ ਦੂਰੀਆਂ, ਹੌਲੀ-ਹੌਲੀ ਕਰਕੇ ਬਿਆਨਬਾਜ਼ੀਆਂ, ਭਾਰਤ ਭੂਸ਼ਣ ਆਸ਼ੂ ਦਾ ਆਪਣੇ ਕਰੀਬੀ ਸਾਥੀਆਂ ਨੂੰ ਸਟੇਜ ਦੇ ਉੱਤੇ ਬਿਠਾਉਣਾ, ਉਸ ਦੇ ਵਿੱਚ ਕਿਵੇਂ ਰਾਣਾ ਗੁਰਜੀਤ ਦਾ ਆਉਣਾ, ਬਾਕੀ ਲੀਡਰ ਉੱਥੇ ਹੋਣਾ ਔਰ ਰਾਜਾ ਵੜਿੰਗ ਐਂਡ ਪਾਰਟੀ ਉੱਥੇ ਨਜ਼ਰ ਨਾ ਆਉਣਾ, ਨਾ ਰਾਜਾ ਵੜਿੰਗ, ਨਾ ਪ੍ਰਤਾਪ ਸਿੰਘ ਬਾਜਵਾ, ਨਾ ਸੁਖਜਿੰਦਰ ਰੰਧਾਵਾ, ਇਹਨਾਂ ਦੇ ਵਿੱਚੋਂ ਕੋਈ ਵੀ ਉੱਥੇ ਨਜ਼ਰ ਨਹੀਂ ਆਇਆ। ਉਸਨੇ ਉਸ ਤੋਂ ਬਾਅਦ ਇਹ ਕਲੀਅਰ ਹੋ ਗਿਆ ਸੀ ਕਿ ਭਾਰਤ ਭੂਸ਼ਣ ਆਸ਼ੂ ਔਰ ਰਾਜਾ ਵੜਿੰਗ ਦੇ ਵਿੱਚ ਕੋਈ ਖਾਸੀ ਟਕਰਾਰ ਬਣ ਉੱਭਰੀ ਹੈ, ਜੋ ਰਾਜਾ ਵੜਿੰਗ ਲੁਧਿਆਣੇ ਦੇ ਐਮਪੀ ਹੋਣ ਦੇ ਬਾਵਜੂਦ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਦੇ ਪ੍ਰਚਾਰ ਦੇ ਵਿੱਚ ਨਹੀਂ ਸੀ ਪਹੁੰਚੇ। ਔਰ ਉਸ ਤੋਂ ਬਾਅਦ ਲਗਾਤਾਰ ਇੱਕ ਸਾਇਲੈਂਸ ਚੱਲਦੀ ਪਈ ਸੀ। ਹਾਰ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਉਪ ਪ੍ਰਧਾਨ ਤੋਂ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀਗਾ ਔਰ ਉਹ ਸਾਰਾ ਕੁਝ ਉਹਨਾਂ ਨੇ ਕੀਤਾ ਇੱਕ ਆਪਣੀ ਨਿਆਇਕ ਜ਼ਿੰਮੇਵਾਰੀ ਸਮਝਦਿਆਂ ਹੋਇਆਂ, ਜੋ ਕਿ ਉਹਨਾਂ ਨੇ ਮੀਡੀਆ ਨੂੰ ਦੱਸਿਆ। ਔਰ ਉਸ ਤੋਂ ਬਾਅਦ ਦੀ ਸਥਿਤੀ ਹਰ ਇੱਕ ਨੂੰ ਪਤਾ ਹੈ ਕਿਵੇਂ ਸਵਾਲ ਉੱਠਦੇ ਰਹੇ, ਰਾਜਾ ਵੜਿੰਗ ਨੂੰ ਵੀ ਪੁੱਛਿਆ ਗਿਆ, ਬਾਕੀ ਕਾਂਗਰਸੀ ਲੀਡਰਾਂ ਨੂੰ ਵੀ ਪੁੱਛਿਆ ਗਿਆ, ਪਰ ਆਖਿਰ ਇਸ ਕੋਲਡ ਵਾਰ ਦੇ ਉੱਤੇ ਵਿਰਾਮ ਲੱਗ ਗਿਆ। ਔਰ ਲੰਘੇ ਦਿਨੀ ਕਾਂਗਰਸ ਦੀ ਰੈਲੀ ਦੌਰਾਨ ਤਰਨਤਾਰਨ ਦੇ ਅੰਦਰ ਭਾਰਤ ਭੂਸ਼ਣ ਆਸ਼ੂ ਉਸੇ ਸਟੇਜ ਤੇ ਬੈਠੇ ਦਿਖੇ ਜਿਸ ਸਟੇਜ ਦੇ ਉੱਤੇ ਰਾਜਾ ਵੜਿੰਗ ਬੈਠੇ ਹੋਏ ਸਨ। ਇਹ ਕਾਂਗਰਸ ਪਾਰਟੀ ਵਾਸਤੇ ਬਹੁਤ ਵੱਡੀ ਉਪਲਬਧੀ ਹੋ ਸਕਦੀ ਹੈ, ਕਿਉਂਕਿ ਰਾਜਾ ਵੜਿੰਗ ਔਰ ਭਾਰਤ ਭੂਸ਼ਣ ਆਸ਼ੂ ਦੋਵੇਂ ਇੱਕ ਵੱਡੇ ਕਿਰਦਾਰ ਦੇ, ਇੱਕ ਵੱਡੇ ਅਹੁਦੇ ਦੇ ਲੀਡਰ ਨੇ ਔਰ ਇਹਨਾਂ ਦੇ ਨਾਲ ਜੋ ਲੋਕਾਂ ਦੀ ਸਪੋਰਟ ਹੈ ਉਹ ਆਪੋ ਆਪਣੀ ਹੈ। ਐ ਨਹੀਂ ਕਿ ਰਾਜਾ ਵੜਿੰਗ ਕਰਕੇ ਭਾਰਤ ਭੂਸ਼ਣ ਆਸ਼ੂ ਦੀ ਹੈ ਤੇ ਭਾਰਤ ਭੂਸ਼ਣ ਆਸ਼ੂ ਕਰਕੇ ਰਾਜਾ ਵੜਿੰਗ ਦੀ ਨਹੀਂ ਹੈ, ਨਹੀਂ, ਇਹ ਦੋਵੇਂ ਆਪੋ ਆਪਣੇ ਕਿਰਦਾਰ ਵਾਸਤੇ, ਆਪੋ ਆਪਣੇ ਜ਼ੋਰ ਵਾਸਤੇ ਜਾਣੇ ਜਾਣ ਵਾਲੇ ਲੀਡਰ ਨੇ ਕਾਂਗਰਸ ਦੇ ਵਿੱਚ ਔਰ ਇਹਨਾਂ ਦੋਵਾਂ ਦਾ ਵੱਖੋ ਵੱਖ ਤੁਰਨਾ ਕਾਂਗਰਸ ਵਾਸਤੇ ਘਾਤਕ ਸਾਬਿਤ ਹੋ ਸਕਦਾ ਸੀ, ਜੋ ਹੁਣ ਦੀਆਂ ਤਰਨਤਾਰਨ ਚੋਣਾਂ ਦੇ ਵਿੱਚ ਤਾਂ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਪਹਿਲਾਂ ਜ਼ਰੂਰ ਰਿਹਾ, ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੀ ਇਸ ਇੱਕ ਇਕੱਠ ਤੋਂ ਨਿਰਧਾਰਤ ਨਹੀਂ ਕੀਤਾ ਜਾ ਸਕਦਾ। ਪਰ ਜੇ ਭਾਰਤ ਭੂਸ਼ਣ ਆਸ਼ੂ ਔਰ ਰਾਜਾ ਵੜਿੰਗ ਦੇ ਵਿਚਾਲੇ ਜਿਹੜੀ ਤਕਰਾਰ ਬਣਦੀ ਪਈ ਸੀ, ਜਿਹੜਾ ਗੈਪ ਬਣਦਾ ਪਿਆ ਸੀ, ਉਹ ਮੁੱਕ ਗਿਆ, ਉਹ ਭਰ ਗਿਆ, ਤੇ ਕਾਂਗਰਸ ਵਾਸਤੇ ਜ਼ਰੂਰ ਇਹ ਚੰਗੀ ਗੱਲ ਹੋਵੇਗੀ। ਦਰਅਸਲ ਜੇ ਇਹਦੇ ਉੱਤੇ, ਇਸ ਖਬਰ ਦੇ ਉੱਤੇ ਗੌਰ ਕੀਤਾ ਜਾਵੇ ਤੇ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਲਗਭਗ ਪੰਜ ਮਹੀਨੇ ਬਾਅਦ ਇੱਕੋ ਸਟੇਜ ਦੇ ਉੱਤੇ ਇਕੱਠੇ ਨਜ਼ਰ ਆਏ ਨੇ। ਦੋਵਾਂ ਆਗੂਆਂ ਵਿਚਕਾਰ ਲੰਮੇ ਸਮੇਂ ਤੋਂ ਚੱਲ ਰਹੇ ਤਣਾਅ ਦੇ ਬਾਵਜੂਦ ਇਹ ਇਕੱਠ ਇੱਕ ਵੱਡਾ ਸੰਕੇਤ ਮੰਨਿਆ ਜਾ ਰਿਹਾ ਹੈ। ਪਾਰਟੀ ਨੇ ਤਰਨਤਾਰਨ ਤੋਂ ਕਰਨਬੀਰ ਸਿੰਘ ਬੁਰਜ ਨੂੰ ਉਮੀਦਵਾਰ ਘੋਸ਼ਿਤ ਕੀਤਾ ਹੈ। ਆਸ਼ੂ ਨੂੰ ਵੀ ਆਪਣੇ ਧੜੇ ਦੇ ਆਗੂਆਂ ਦੇ ਨਾਲ ਗੱਲਬਾਤ ਕਰਦੇ ਵੇਖਿਆ ਗਿਆ, ਜਿਸ ਨਾਲ ਵਰਕਰਾਂ ਦੇ ਵਿੱਚ ਨਵੀਂ ਉਮੀਦ ਅਤੇ ਜੋਸ਼ ਪੈਦਾ ਹੋ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਵੜਿੰਗ ਅਤੇ ਆਸ਼ੂ ਦੀ ਇਹ ਇਕੱਠੀ ਮੌਜੂਦਗੀ ਕਾਂਗਰਸ ਦੇ ਨਤੀਜਿਆਂ ਦੇ ਉੱਤੇ ਕਿੰਨਾ ਕੁ ਪ੍ਰਭਾਵ ਪਾਉਂਦੀ ਹੈ। ਹਾਲਾਂਕਿ ਭਾਰਤ ਭੂਸ਼ਣ ਆਸ਼ੂ ਲੋਕ ਸਭਾ ਚੋਣਾਂ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਜਨਤਕ ਸਮਾਗਮਾਂ ਤੋਂ ਦੂਰ ਰਹਿੰਦੇ ਨਜ਼ਰ ਆ ਰਹੇ ਸਨ, ਦੂਰੀ ਬਣਾਏ ਹੋਏ ਨਜ਼ਰ ਆ ਰਹੇ ਸਨ। ਉਹਨਾਂ ਨੇ ਆਪਣੇ ਪ੍ਰਚਾਰ ਦੌਰਾਨ ਰਾਜਾ ਵੜਿੰਗ ਦੇ ਨਾਲ ਸਟੇਜ ਵੀ ਜ਼ਿਆਦਾ ਸਾਂਝੀ ਨਹੀਂ ਕੀਤੀ। ਵੀਰਵਾਰ ਨੂੰ ਜਦੋਂ ਆਸ਼ੂ ਪਾਰਟੀ ਲਈ ਪ੍ਰਚਾਰ ਕਰਨ ਲਈ ਤਰਨਤਾਰਨ ਗਏ ਸਨ ਤਾਂ ਉਹਨਾਂ ਨੂੰ ਇੱਕ ਰੈਲੀ ਦੇ ਵਿੱਚ ਸਟੇਜ ਉੱਤੇ ਬੈਠਣਾ ਪਿਆ। ਇਸ ਦੌਰਾਨ ਉਹਨਾਂ ਨੂੰ ਆਪਣੇ ਧੜੇ ਦੇ ਆਗੂਆਂ ਦੇ ਨਾਲ ਰੁੱਝੇ ਹੋਏ ਵੇਖਿਆ ਗਿਆ। ਇੰਨਾ ਹੀ ਨਹੀਂ, ਜ਼ਿਮਨੀ ਚੋਣਾਂ ਹਾਰਨ ਤੋਂ ਬਾਅਦ ਆਸ਼ੂ ਲੰਮੇ ਸਮੇਂ ਤੱਕ ਪਾਰਟੀ ਗਤੀਵਿਧੀਆਂ ਤੋਂ ਦੂਰ ਰਹੇ। ਉਹ ਵੋਟ ਚੋਰ ਕੁਰਸੀ ਛੋੜ ਦਸਖਤ ਮੁਹਿੰਮ ਵਿੱਚ ਵੀ ਸ਼ਾਮਿਲ ਹੁੰਦੇ ਨਜ਼ਰ ਨਹੀਂ ਆਏ, ਮੀਟਿੰਗਸ ਦੇ ਵਿੱਚ ਵੀ ਸ਼ਾਮਿਲ ਨਹੀਂ ਹੋਏ। ਹਾਲਾਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਆਸ਼ੂ ਆਪਣੇ ਹਲਕੇ ਦੇ ਵਿੱਚ ਪੂਰੇ ਸਰਗਰਮ ਨਜ਼ਰ ਆ ਰਹੇ ਨੇ ਅਤੇ ਹੁਣ ਪੂਰੀ ਉਮੀਦ ਹੈ ਕਿ ਆਉਂਦੇ ਸਮੇਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਹੋਰ ਤੇਜ਼ੀ ਦੇ ਨਾਲ, ਤੀਵਰਤਾ ਦੇ ਨਾਲ ਨਜ਼ਰ ਆਉਣਗੇ ਅਤੇ ਹੁਣ ਪਾਰਟੀ ਉਮੀਦਵਾਰ ਲਈ ਪ੍ਰਚਾਰ ਕਰਨ ਲਈ ਤਰਨਤਾਰਨ ਵੀ ਪਹੁੰਚ ਗਏ ਨੇ। ਸੂਤਰਾਂ ਮੁਤਾਬਕ ਤਰਨਤਾਰਨ ਦੇ ਵਿੱਚ ਆਸ਼ੂ ਨੂੰ ਪ੍ਰਤਾਪ ਸਿੰਘ ਬਾਜਵਾ, ਪ੍ਰਗਟ ਸਿੰਘ, ਤ੍ਰਿਪਤ ਰਜਿੰਦਰ ਬਾਜਵਾ, ਗੁਰਜੀਤ ਔਜਲਾ ਅਤੇ ਹੋਰ ਆਗੂਆਂ ਦੇ ਨਾਲ ਸਲਾਹ ਮਸ਼ਵਰਾ ਕਰਦੇ ਵੀ ਵੇਖਿਆ ਗਿਆ। ਰੈਲੀ ਸ਼ੁਰੂ ਹੋਣ ਤੋਂ ਪਹਿਲਾਂ ਪ੍ਰਗਟ ਸਿੰਘ ਅਤੇ ਆਸ਼ੂ ਨੂੰ ਕਾਫੀ ਲੰਮੇ ਸਮੇਂ ਤੱਕ ਗੱਲਬਾਤ ਕਰਦਿਆਂ ਵੇਖਿਆ ਗਿਆ। ਸੂਤਰਾਂ ਤੋਂ ਪਤਾ ਚੱਲਦਾ ਹੈ ਕਿ ਦੋਵੇਂ ਇਸ ਸਮੇਂ ਪਾਰਟੀ ਦੇ ਸੂਬਾ ਪ੍ਰਧਾਨ ਦੇ ਨਾਲ ਚੰਗੇ ਸਬੰਧ ਨਹੀਂ ਰੱਖਦੇ ਸਨ। ਹਾਲਾਂਕਿ ਇਹਦੇ ਇਸ ਤੱਥ ਤੋਂ, ਇਸ ਸਟੇਟਮੈਂਟ ਤੋਂ ਵਾਰ-ਵਾਰ ਇਨਕਾਰਿਆ ਗਿਆ, ਪਰ ਤਾਂ ਵੀ ਚਰਚਾਵਾਂ ਚੱਲ ਰਹੀਆਂ ਸੀ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਪਾਰਟੀ ਦੇ ਭਵਿੱਖ ਵਾਸਤੇ ਕੀ ਲੈ ਕੇ ਆਉਂਦਾ, ਇਹਨਾਂ ਲੀਡਰਾਂ ਦੇ ਭਵਿੱਖ ਵਾਸਤੇ ਕੀ ਲੈ ਕੇ ਆਉਂਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।